ਬਾਬਾ ਵਡਭਾਗ ਸਿੰਘ ਸੋਢੀ ਸਾਹਿਬ ਜੀ ਬਹੁਤ ਕੁਝ ਦਿੰਦੇ ਆ। ਸਾਨੂੰ ਪਤਾ ਹੈ, ਅਸੀਂ ਅੱਖੀਂ ਵੇਖਿਆ, ਕੱਖਾਂ ਤੋਂ ਲੱਖ ਬਣਦੇ ਅਸੀਂ ਅੱਖੀਂ ਵੇਖੇ ਆ, ਤੇ ਸਾਈਕਲਾਂ ਤੋਂ ਜਹਾਜ਼ਾਂ ਤੇ ਚੜ੍ਹਦੇ ਅਸੀਂ ਅੱਖੀਂ ਵੇਖੇ ਆ। ਕਦੇ ਵੀ ਕੋਈ ਤਰੱਕੀ ਕਰਦਾ ਨਾ ਤੇ ਉਹਨੂੰ ਵੇਖ ਕੇ ਖੁਸ਼ ਹੋਵੋ, ਕਦੇ ਸੜੋ ਨਾ। ਕਿਸੇ ਦੀ ਤਰੱਕੀ ਨੂੰ ਵੇਖ ਕੇ ਸੜਨਾ, ਕਿਸੇ ਦਾ ਘਰ ਪੈ ਗਿਆ ਉਹਨੂੰ ਵੇਖ ਕੇ ਸੜੀ ਜਾਣਾ, ਉਹਨੂੰ ਮੈਲ ਕਹਿੰਦੇ ਆ ਜਿਹੜੀ ਮਨ ਦੇ ਵਿੱਚ ਹੈ। ਕਿਸੇ ਨੇ ਗੱਡੀ ਨਵੀਂ ਲੈ ਲਈ ਹੈ, ਬਾਹਰ ਖੜ੍ਹੀ ਹੈ, ਜਾਂਦੀ ਨੂੰ ਸਕ੍ਰੈਚ ਮਾਰ ਦਿੱਤਾ, ਇਹਨੂੰ ਮੈਲ ਕਹਿੰਦੇ ਆ। ਕਿਸੇ ਨੇ ਇੰਨਾ ਕਰਜ਼ਾ ਚੁੱਕ ਕੇ ਆਪਦਾ ਬੱਚਾ ਬਾਹਰ ਭੇਜਿਆ ਤੇ ਦੂਜੇ ਨੂੰ ਲੱਗੀ ਜਾਂਦਾ ਵੀ ਮੌਜਾਂ ਕਰੀ ਜਾਂਦਾ, ਵੇਖ ਵੇਖ ਸੜੀ ਜਾਣਾ, ਇਹਨੂੰ ਮੈਲ ਕਹਿੰਦੇ ਆ। ਹੁਣ ਧਿਆਨ ਨਾਲ ਸੁਣਿਓ। ਜਿਹਨੂੰ ਈਰਖਾ ਸਾੜੇ ਨੇ ਮਾਰਿਆ, ਜਿਹਨੂੰ ਈਰਖਾ ਸਾੜੇ ਨੇ ਮਾਰਿਆ, ਉਸ ਦਾ ਇਲਾਜ ਕੋਈ ਨਾ।